ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਪਲੀਜ਼ ਮੇਰੀਆਂ ਭੈਣਾਂ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਜੋ ਵੀ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਹਾਂ ਜੀ, ਉਸ ਵੀਡੀਓ ਦੇ ਵਿੱਚ ਸਾਰਾ ਫੈਬਰਿਕ ਜੋ ਇਹਦੇ ਪ੍ਰਾਈਸ ਨੂੰ ਵੀ ਮੈਂਸ਼ਨ ਕੀਤੇ ਹੁੰਦੇ ਨੇ। ਤੁਸੀਂ ਸੂਟ ਸਾਡੇ ਕੋਲ ਜੇ ਸਟਿਚ ਕਰਵਾਉਣਾ ਚਾਹੁੰਦੇ ਹੋ, ਉਹਦੇ ਬਾਰੇ ਵੀ ਤੁਹਾਨੂੰ ਨੌਲੇਜ ਦਿੱਤੀ ਹੁੰਦੀ ਹੈ ਵੀਡੀਓ ਦੇ ਵਿੱਚ, ਤੇ ਵੀਡੀਓ ਸਕਿਪ ਨਾ ਕਰਿਆ ਕਰੋ, ਠੀਕ ਹੈ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸਦਾ, ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਪਸੰਦ ਆਉਂਦੀ ਹੈ, ਕੋਈ ਵੀ ਸੂਟ, ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਤੇ ਅੱਜ ਬੜੀ ਪਿਆਰੀ ਕਲੈਕਸ਼ਨ ਲੈ ਕੇ ਆਏ ਜੀ ਤੁਹਾਡੇ ਲਈ। ਭੈਣਾਂ ਦੀ ਡਿਮਾਂਡ ਸੀ ਕਿ ਗਰਮੀ ਵੱਧ ਚੁੱਕੀ ਹੈ ਤੇ ਕੁਝ ਡਿਫਰੈਂਟ ਲੈ ਕੇ ਆਓ, ਤੇ ਅੱਜ ਤੁਹਾਡੇ ਲਈ ਡਿਫਰੈਂਟ ਲੈ ਕੇ ਆਏ ਜੀ। ਅੱਜ ਆਪਾਂ ਲੈ ਕੇ ਆਏ ਜੀ ਕੁੜਤੀ ਚਿਕਨ ਵਰਕ ਦੇ ਉੱਪਰ, ਬਹੁਤ ਪਿਆਰੀ ਹੈ। ਤੇ ਸਾਡਾ ਫੇਸਬੁੱਕ ਪੇਜ ਵੀ ਹੈ ਜੀ ਬਾਸੀ ਫੈਮਿਲੀ ਦੇ ਨਾਂ ਤੇ, ਉੱਥੇ ਜਾ ਕੇ ਜਰੂਰ ਫੋਲੋ ਕਰਿਓ। ਤੇ ਆਪਣਾ ਇੰਸਟਾਗ੍ਰਾਮ ਦਾ ਲਿੰਕ ਹੈ ਜੋ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਉੱਥੇ ਜਾ ਕੇ ਵੀ ਜਰੂਰ ਫੋਲੋ ਕਰਿਓ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ ਆਪਣੇ ਫਸਟ ਸੂਟ ਦੇ ਨਾਲ। ਤੇ ਅੱਜ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਸੋਹਣੀਆਂ ਕੁੜਤੀਆਂ ਚਿਕਨ ਵਰਕ ਦੇ ਉੱਪਰ, ਬਹੁਤ ਪਿਆਰੀਆਂ ਨੇ। ਇਹ 'ਚ ਤੁਹਾਨੂੰ ਮੈਂ ਦੱਸਦਾ, ਇਹ 'ਚ ਤੁਸੀਂ ਇਕੱਲੀ ਕੁੜਤੀ ਵੀ ਲੈ ਸਕਦੇ ਹੋ, ਅਗਰ ਤੁਸੀਂ ਨਾਲ ਬਾਟਮ ਲੈਣੀ ਹੈ ਤੁਸੀਂ ਬਾਟਮ ਵੀ ਲੈ ਸਕਦੇ ਹੋ। ਲਓ ਜੀ, ਫਸਟ ਕਲਰ ਦੇਖੋ, ਮੈਂ ਤੁਹਾਨੂੰ ਚੈੱਕ ਕਰਵਾ ਦਾਂ। ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ ਲੱਗ ਰਿਹਾ, ਸਾਰੇ ਕਲਰ ਬਹੁਤ ਪਿਆਰੇ ਨੇ। ਲਓ ਜੀ, ਚਿਕਨ ਵਰਕ ਰਹੇਗਾ ਇਹ ਪੂਰੀ ਕੁੜਤੀ ਦੇ ਉੱਪਰ, ਦੇਖੋ ਬਹੁਤ ਪਿਆਰਾ ਲੱਗ ਰਿਹਾ, ਬਹੁਤ ਸੋਹਣਾ ਜੀ। ਇਹ ਪਿੰਕ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ। ਤੇ ਵਰਕ ਤੁਸੀਂ ਦੇਖੋ, ਬਹੁਤ ਪਿਆਰਾ ਨੈਕ ਬਣਿਆ ਹੋਇਆ। ਇਹ ਤੁਸੀਂ ਕੱਲੀ ਕੁੜਤੀ ਬਾਏ ਕਰਨਾ ਚਾਹੁੰਦੇ ਹੋ, ਕੱਲੀ ਕੁੜਤੀ ਬਾਏ ਕਰ ਸਕਦੇ ਹੋ। ਅਗਰ ਤੁਸੀਂ ਨਾਲ ਬਾਟਮ ਲੈਣਾ ਚਾਹੁੰਦੇ ਹੋ, ਇਹਦੇ ਨਾਲ ਪਲਾਜ਼ੋ ਬਣਾਉਣਾ ਚਾਹੁੰਦੇ ਹੋ, ਤੇ ਨਾਲ ਹੀ ਆਪਣਾ ਜੀ ਚਿਕਨ ਦਾ ਪਲਾਜ਼ੋ ਹੈ, ਤੁਸੀਂ ਪਲਾਜ਼ੋ ਬਾਏ ਕਰ ਸਕਦੇ ਹੋ। ਔਰ ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਉੱਪਰ, ਪਲਾਜ਼ੋ ਨਾਲ ਵੀ ਸ਼ੋ ਹੋ ਰਹੇ ਨੇ ਤੇ ਕੱਲੀ ਕੁੜਤੀ ਦੇ ਪ੍ਰਾਈਸ ਵੀ ਸ਼ੋ ਹੋ ਰਹੇ ਨੇ, ਠੀਕ ਹੈ ਜੀ। ਲਓ ਜੀ, ਕਾਟਨ ਫੈਬਰਿਕ ਹੈ, ਵਿਦਆਊਟ ਲਾਈਨਿੰਗ ਬਣਨ ਵਾਲਾ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਤੁਸੀਂ ਇਹਨੂੰ ਜੀਨਸ ਨਾਲ ਵੀ ਵੇਅਰ ਕਰ ਸਕਦੇ ਹੋ, ਤੁਸੀਂ ਪਲਾਜ਼ੋ ਦੇ ਨਾਲ ਵੀ ਵੇਅਰ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰੀ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਬਹੁਤ ਪਿਆਰਾ ਲੱਗ ਰਿਹਾ। ਲਓ ਜੀ, ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਅਸੀਂ ਤੁਹਾਨੂੰ ਸਟਿਚ ਕਰਕੇ ਵੀ ਦੇਵਾਂਗੇ। ਵਰਕ ਦੇਖੋ ਜੀ ਨੇੜੇ ਤੋਂ, ਬਿਲਕੁਲ ਵੀ ਐ ਨਹੀਂ ਹੈਗਾ ਕਿ ਕੋਈ ਧਾਗਾ ਨਿਕਲ ਰਿਹਾ, ਬਹੁਤ ਜ਼ਿਆਦਾ ਪਿਆਰਾ ਤੇ ਬਹੁਤ ਜ਼ਿਆਦਾ ਸੋਹਣਾ। ਇੱਕ ਕਿਉਂਕਿ ਜਿਹੜੀਆਂ ਭੈਣਾਂ ਦੀ ਸਪੈਸ਼ਲ ਸਾਡੇ ਕੋਲ ਆਰਡਰ ਚੱਲ ਰਿਹਾ, ਉਹ ਕਹਿ ਦਿੰਦੇ ਕਿ ਤੁਸੀਂ ਵਾਸ਼ ਕਰਕੇ ਕਰਾਇਓ, ਤੇ ਅਸੀਂ ਉਹ ਜੋ ਵੀ ਉਹਨਾਂ ਦੇ ਸੂਟ ਰੈਡੀ ਕਰ ਰਹੇ ਹਾਂ, ਵਾਸ਼ ਕਰਕੇ ਕਰ ਦਿੰਦੇ ਹਾਂ, ਠੀਕ ਹੈ ਜੀ। ਜਿਹੜੇ ਕਾਟਨ ਫੈਬਰਿਕ ਹੈ, ਗਰਮੀ ਦੇ ਵਿੱਚ ਵੇਅਰ ਹੋਣ ਵਾਲਾ। ਲਓ ਜੀ, ਚੈੱਕ ਕਰੋ, ਕਲਰ ਚੈੱਕ ਕਰੋ। ਜੋ ਪ੍ਰਾਈਸ ਸ਼ੋ ਹੋ ਰਹੇ ਨੇ ਤੁਹਾਨੂੰ, ਟਰਾਊਜ਼ਰ ਦੇ ਨਾਲ ਵੀ ਪ੍ਰਾਈਸ ਸ਼ੋ ਹੋ ਰਹੇ ਨੇ ਤੇ ਕੱਲੀ ਕੁੜਤੀ ਦੇ ਪ੍ਰਾਈਸ ਵੀ ਸ਼ੋ ਹੋ ਰਹੇ ਨੇ। ਬਹੁਤ ਹੀ ਪਿਆਰਾ ਫੈਬਰਿਕ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਜਲਦੀ ਆਰਡਰ ਦੇ ਦਿਓ। ਤੇ ਕਾਫੀ ਭੈਣਾਂ ਦੇ ਕਮੈਂਟ ਹੁੰਦੇ ਨੇ ਜੀ, ਦੀਦੀ ਆਪਾਂ ਨੇ ਆਰਡਰ ਕਿਵੇਂ ਕਰਨਾ? ਮੈਂ ਹਰੇਕ ਵੀਡੀਓ ਦੇ ਵਿੱਚ ਦੱਸਦੀ ਹੁੰਨੀ ਆ।
ਜੋ ਮੈਂ ਤੁਹਾਨੂੰ ਕਲੈਕਸ਼ਨ ਦਿਖਾ ਰਹੀ ਹਾਂ, ਜਿਹੜੀ ਤੁਹਾਨੂੰ ਇਹਦੇ ਚੋਂ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈਣਾ, WhatsApp ਤੇ ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਪੇਮੈਂਟ ਦਾ ਮੈਥਡ ਪੁੱਛਦੀਆਂ ਨੇ ਜਿਹੜੀਆਂ ਸਾਡੀਆਂ ਭੈਣਾਂ। ਅਗਰ ਤੁਸੀਂ ਇੰਡੀਆ ਤੋਂ, ਤੁਸੀਂ ਮੈਨੂੰ ਜੀਪੇ ਕਰ ਸਕਦੇ ਹੋ, ਫੋਨਪੇ ਕਰ ਸਕਦੇ ਹੋ, ਡਾਇਰੈਕਟ ਅਕਾਊਂਟ ਵਿੱਚ ਪਾ ਸਕਦੇ ਹੋ। ਤੇ ਜਿਹੜੀਆਂ ਸਾਡੀਆਂ ਬਾਹਰ ਵਾਲਿਆਂ ਦਾ ਭੈਣਾਂ ਦਾ ਆਰਡਰ ਚੱਲ ਰਿਹਾ, ਤੁਸੀਂ ਹੋਲਡ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ ਲੱਗ ਰਿਹਾ। ਬਹੁਤ ਪਿਆਰੀ ਕਲੈਕਸ਼ਨ ਰਹੇਗੀ। ਅੱਜ ਡਿਫਰੈਂਟ ਲੈ ਕੇ ਆਇਆ ਤੁਹਾਡੇ ਲਈ, ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈ। ਬਹੁਤ ਲਾਈਟ ਵੇਟ ਫੈਬਰਿਕ ਹੈ ਜੀ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਇਹਨੂੰ ਤੁਸੀਂ ਜੀਨ ਨਾਲ ਵੇਅਰ ਕਰ ਲਓ, ਇਹਨੂੰ ਤੁਸੀਂ ਟਰਾਊਜ਼ਰ ਨਾਲ ਵੇਅਰ ਕਰ ਲਓ। ਤੁਸੀਂ ਕੱਲੀ ਕੁੜਤੀ ਬਾਏ ਕਰਨਾ ਚਾਹੁੰਦੇ ਹੋ, ਕੱਲੀ ਕੁੜਤੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਹ ਆ ਗਿਆ ਜੀ ਇਹਦੇ ਨਾਲ ਟਰਾਊਜ਼ਰ। ਵਾਈਟ ਕਲਰ ਹੈ ਜੀ, ਆਫ ਵਾਈਟ ਨਹੀਂ, ਵਾਈਟ ਕਲਰ ਹੈ, ਜਿਵੇਂ ਦਾ ਵਰਕ ਹੈ, ਵਾਈਟ ਕਲਰ ਦਾ ਨਾਲ ਟਰਾਊਜ਼ਰ। ਤੇ ਨੈਕਸਟ ਆ ਗਿਆ ਜੀ ਮਹਿੰਦੀਆ ਕਲਰ। ਕਾਫੀ ਡਿਮਾਂਡ ਤੇ ਰਿਹਾ ਕਲਰ ਜੀ ਇਹ ਸੂਟਾਂ ਦੇ ਵਿੱਚ ਵੀ ਆਪਣੇ ਕੋਲ। ਬਹੁਤ ਸੋਹਣਾ ਕਲਰ ਹੈ ਜੀ। ਲਓ ਜੀ, ਜਿਹੜੀਆਂ ਭੈਣਾਂ ਨੇ ਕੁੜਤੀ ਬਾਏ ਕਰਨੀ, ਇਕੱਲੀ ਕੁੜਤੀ ਕਰ ਸਕਦੀ, ਜਿਨ੍ਹਾਂ ਨੇ ਨਾਲ ਟਰਾਊਜ਼ਰ ਲੈਣਾ, ਟਰਾਊਜ਼ਰ ਵੀ ਲੈ ਸਕਦੇ ਨੇ। ਲਓ ਜੀ, ਨੈਕ ਦਾ ਡਿਜ਼ਾਈਨ ਦੇਖੋ, ਬਹੁਤ ਪਿਆਰਾ, ਚਿਕਨ ਵਰਕ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੌਫਟ ਤੇ ਕਾਟਨ ਫੈਬਰਿਕ ਰਹੇਗਾ ਜੀ। ਵਿਦਆਊਟ ਲਾਈਨਿੰਗ ਬਣਵਾ ਸਕਦੇ ਹੋ ਤੁਸੀਂ। ਲਓ ਜੀ, ਚੈੱਕ ਕਰੋ, ਫੈਬਰਿਕ ਬਹੁਤ ਸੌਫਟ ਹੈ ਤੇ ਬਹੁਤ ਸੌਫਟ ਫੈਬਰਿਕ ਹੈ ਤੇ ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਸੋਹਣਾ ਕਲਰ ਹੈ ਜੀ। ਲਾਈਟ ਜਿਹਾ ਮਹਿੰਦੀਆ ਸ਼ੇਡ ਹੈ। ਤੇ ਲਓ ਜੀ, ਇਹਦੇ ਨਾਲ ਵੀ ਤੁਸੀਂ ਟਰਾਊਜ਼ਰ ਬਾਈ ਕਰਨਾ, ਟਰਾਊਜ਼ਰ ਬਾਈ ਕਰ ਸਕਦੇ ਹੋ। ਅਗਰ ਤੁਸੀਂ ਕੱਲੀ ਕੁੜਤੀ ਲੈਣਾ ਚਾਹੁੰਦੇ ਹੋ ਤਾਂ ਕੱਲੀ ਕੁੜਤੀ ਵੀ ਲੈ ਸਕਦੇ ਹੋ। ਬਹੁਤ ਪਿਆਰੀ ਕਲੈਕਸ਼ਨ ਹੈ ਜੀ, ਬਹੁਤ ਸੋਹਣੀ ਹੈ, ਬਹੁਤ ਸੋਹਣੇ ਬਣਨਗੇ। ਇਹਨੂੰ ਤੁਸੀਂ ਜੀਨ ਨਾਲ ਵੇਅਰ ਕਰੋਗੇ, ਜੀਨ ਨਾਲ ਵੇਅਰ ਹੋ ਸਕਦੀ ਹੈ। ਤੁਸੀਂ ਟਰਾਊਜ਼ਰ ਨਾਲ ਵੇਅਰ ਕਰਨਾ ਚਾਹੁੰਦੇ ਹੋ, ਟਰਾਊਜ਼ਰ ਨਾਲ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਜਿਹੜੀਆਂ ਭੈਣਾਂ ਨੇ ਸਾਡੇ ਕੋਲ ਸਟਿਚ ਕਰਵਾਉਣੀ ਹੈ, ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਦਿਓ, ਅਸੀਂ ਤੁਹਾਨੂੰ ਸਟਿਚ ਕਰਕੇ ਵੀ ਦੇ ਦਾਂਗੇ, ਠੀਕ ਹੈ ਜੀ। ਲਓ ਜੀ, ਬਹੁਤ ਪਿਆਰੇ ਸਾਰੇ ਕਲਰ ਨੇ ਤੇ ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਓ, ਕਿਉਂਕਿ ਆਪਾਂ ਪਹਿਲਾਂ ਵੀ ਵੀਡੀਓ ਪਾ ਚੁੱਕੇ ਸੀ ਤੇ ਕਾਫੀ ਆਪਣੀਆਂ ਭੈਣਾਂ ਰਹਿ ਗਈਆਂ ਸੀ। ਤੇ ਤੁਸੀਂ ਆਰਡਰ ਆਪਣਾ ਜਲਦੀ ਦੇ ਦਿਓ, ਜਲਦੀ ਆਪਣਾ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਨੈਕਸਟ ਆ ਗਿਆ ਮਸਟਰਡ ਕਲਰ। ਕਾਫੀ ਡਿਸਕਾਊਂਟ ਤੇ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਪਹਿਲਾਂ ਆਪਾਂ ਪਿਛਲੇ ਸਾਲ ਆਪਾਂ ਇਹ ਸੇਲ ਕੀਤੀਆਂ ਸੀ, ਉਹ ਥੋੜ੍ਹਾ ਜਿਹਾ ਫੈਬਰਿਕ ਦੇ ਵਿੱਚ ਫਰਕ ਸੀ, ਉਹ ਥੋੜ੍ਹੀਆਂ ਜਿਹੀਆਂ ਕੋਸਟਲੀ ਸੀ ਤੇ ਇਸ ਵਾਰ ਸਾਰੀਆਂ ਭੈਣਾਂ ਦੇ ਬਜਟ ਦੇ ਵਿੱਚ ਨੇ। ਮਸਟਰਡ ਕਲਰ ਆ ਗਿਆ ਜੀ, ਬਹੁਤ ਪਿਆਰਾ ਕਲਰ ਹੈ, ਕੁਝ ਹਟ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ ਕਲਰ, ਬਹੁਤ ਪਿਆਰਾ। ਗਰਮੀ ਦੇ ਵਿੱਚ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ। ਸੌਫਟ ਫੈਬਰਿਕ ਹੈ ਜੀ, ਕਾਟਨ ਫੈਬਰਿਕ ਹੈ, ਕੋਈ ਸਿੰਥੈਟਿਕ ਫੈਬਰਿਕ ਨਹੀਂ। ਇੱਕ ਭੈਣ ਕਹਿ ਰਹੀ ਸੀ, ਮੈਂ ਸਟੇਟਸ ਲਾਇਆ ਸੀ ਤੇ ਆਪਣੇ ਉੱਥੇ ਸੇਲ ਹੋਏ ਸੀ ਕਾਫੀ ਕੁੜਤੀਆਂ ਇਹ, ਤੇ ਉਹ ਕਹਿ ਰਹੇ ਸੀ ਜਾਰਜਟ ਫੈਬਰਿਕ ਤਾਂ ਨਹੀਂ? ਨਹੀਂ ਜੀ, ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਾਂ। ਲਓ ਜੀ, ਚੈੱਕ ਕਰੋ, ਕਾਟਨ ਫੈਬਰਿਕ ਹੈ ਜੀ, ਬਿਲਕੁਲ ਸੌਫਟ ਵਾਲੀ ਕਾਟਨ ਹੈ, ਬਿਲਕੁਲ ਵੀ ਹਾਰਡ ਨਹੀਂ ਹੈ।
ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ। ਟਰਾਊਜ਼ਰ ਨਾਲ ਵੀ ਪ੍ਰਾਈਸ ਉੱਪਰ ਸ਼ੋ ਹੋ ਰਹੇ ਨੇ। ਤੁਸੀਂ ਕੱਲੀ ਕੁੜਤੀ ਬਾਏ ਕਰਨਾ ਚਾਹੁੰਦੇ ਹੋ, ਕੱਲੀ ਕੁੜਤੀ ਦੇ ਪ੍ਰਾਈਸ ਵੀ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ। ਸਾਰੇ ਕਲਰ ਬਹੁਤ ਪਿਆਰੇ ਨੇ, ਕੋਈ ਕਲਰ ਵੀ ਛੱਡਣ ਵਾਲਾ ਨਹੀਂ ਜੀ। ਬਹੁਤ ਪਿਆਰੇ ਸੂਟ ਆਪਣੇ ਕੁੜਤੀਆਂ ਬਣਨਗੀਆਂ, ਬਹੁਤ ਪਿਆਰੀਆਂ, ਬਹੁਤ ਪਿਆਰੇ ਬਣਨਗੇ ਜੀ ਇਹ। ਤੁਸੀਂ ਸਟਿਚ ਕਰਵਾਉਣਾ, ਸਟਿਚਿੰਗ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ, ਬਿਨਾਂ ਸਟਿਚਿੰਗ ਤੋਂ ਬਾਏ ਕਰ ਸਕਦੇ ਹੋ। ਨੈਕਸਟ ਕਲਰ ਆ ਗਿਆ ਲਾਈਟ ਜਿਹਾ, ਜਿਹਨੂੰ ਆਪਾਂ ਗ੍ਰੀਨ ਜਿਹਾ ਕਹਿ ਲੈਣਾ, ਬਿਲਕੁਲ ਲਾਈਟ ਜਿਹਾ ਜੀ, ਬਹੁਤ ਸੋਹਣਾ ਕਲਰ ਹੈ। ਕੈਮਰੇ ਦੇ ਵਿੱਚ ਤੁਹਾਨੂੰ ਇਹ ਜੀ ਕਲਰ ਬਹੁਤ ਪਿਆਰਾ ਹੈ ਵੀ, ਬਹੁਤ ਲਾਈਟ ਕਲਰ ਨੇ ਜੀ, ਬਹੁਤ ਸੋਹਣੇ ਗਰਮੀਆਂ ਵਾਸਤੇ ਕਲਰ ਆਏ ਨੇ, ਬਹੁਤ ਹੀ ਪਿਆਰੇ ਤੇ ਬਹੁਤ ਜ਼ਿਆਦਾ ਲਾਈਟ weight fabric ਹੈ, ਕਾਟਨ ਫੈਬਰਿਕ ਹੈ। ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੀ ਹੈ ਜੀ। ਚਿਕਨ ਵਰਕ ਦੇ ਉੱਪਰ ਲੈ ਕੇ ਆਏ ਜੀ ਕੁੜਤੀਆਂ, ਕਿਉਂਕਿ ਭੈਣਾਂ ਸਾਡੀਆਂ ਦੀ ਡਿਮਾਂਡ ਸੀ ਕੁਝ ਡਿਫਰੈਂਟ ਲੈ ਕੇ ਆਓ। ਇਹ ਤੁਸੀਂ ਕੱਲੀ ਕੁੜਤੀ ਬਾਏ ਕਰਨੀ ਹੈ, ਕੱਲੀ ਕੁੜਤੀ ਬਾਏ ਕਰ ਸਕਦੇ ਹੋ, ਤੇ ਅਗਰ ਤੁਸੀਂ ਨਾਲ ਟਰਾਊਜ਼ਰ ਲੈਣਾ, ਉਹ ਤੁਸੀਂ ਮੈਨੂੰ ਦੱਸ ਸਕਦੇ ਹੋ, ਠੀਕ ਹੈ ਜੀ। ਲਓ ਜੀ, ਵਾਈਟ ਕਲਰ ਹੈ ਟਰਾਊਜ਼ਰ ਦਾ, ਆਫ ਵਾਈਟ ਨਹੀਂ ਜੀ, ਵਾਈਟ ਕਲਰ ਹੈ, ਵਾਈਟ ਹੀ ਵਰਕ ਹੋਇਆ ਹੋਇਆ, ਵਾਈਟ ਹੀ ਨਾਲ ਤੁਹਾਨੂੰ ਟਰਾਊਜ਼ਰ ਮਿਲੇਗਾ, ਠੀਕ ਹੈ। ਸਾਰੇ ਕਲਰ ਬਹੁਤ ਪਿਆਰੇ ਨੇ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਨੈਕਸਟ ਕਲਰ ਵੀ ਬਹੁਤ ਪਿਆਰਾ ਬਲੈਕ ਕਲਰ ਹੈ, ਬਹੁਤ ਸੋਹਣਾ ਖਿਲਵਾਂ ਜਿਹਾ ਕਲਰ ਹੈ, ਬਲੈਕ ਡਲ ਕਲਰ ਨਹੀਂ ਹੈਗਾ, ਬਹੁਤ ਪਿਆਰਾ ਕਲਰ ਹੈ ਜੀ। ਲਾਈਟ weight fabric ਰਹੇਗਾ, ਬਹੁਤ ਸੋਹਣਾ ਲੱਗ ਰਿਹਾ ਦੇਖੋ। ਇਹਨੂੰ ਤੁਸੀਂ ਚਾਹੇ ਜੀਨਸ ਨਾਲ ਵੇਅਰ ਕਰੋ, ਚਾਹੇ ਤੁਸੀਂ ਟਰਾਊਜ਼ਰ ਨਾਲ ਵੇਅਰ ਕਰੋ, ਬਹੁਤ ਹੀ ਪਿਆਰੀਆਂ ਬਣਨਗੀਆਂ। ਲਓ ਜੀ, ਤੁਸੀਂ ਸਾਡੇ ਕੋਲ ਸਟਿਚਿੰਗ ਕਰਵਾਉਣੀ ਹੈ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ ਕਿ ਦੀਦੀ ਅਸੀਂ ਸਟਿਚਿੰਗ ਵੀ ਕਰਵਾਉਣੀ ਹੈ, ਤੇ ਅਸੀਂ ਤੁਹਾਨੂੰ ਸਟਿਚਿੰਗ ਕਰਕੇ ਵੀ ਦੇ ਦਾਂਗੇ, ਠੀਕ ਹੈ ਜੀ। ਤੇ ਨਾਲ ਰਹੇਗਾ ਜੀ ਟਰਾਊਜ਼ਰ। ਜੋ ਪ੍ਰਾਈਸ ਸ਼ੋ ਹੋ ਰਹੇ ਨੇ ਤੁਹਾਨੂੰ ਟਰਾਊਜ਼ਰ ਨਾਲ ਵੀ ਹੋ ਰਹੇ ਨੇ ਤੇ ਇਕੱਲੀ ਕੁੜਤੀ ਦੇ ਪ੍ਰਾਈਸ ਵੀ ਸ਼ੋ ਹੋ ਰਹੇ ਨੇ। ਲਓ ਜੀ, ਬਹੁਤ ਪਿਆਰਾ ਫੈਬਰਿਕ ਹੈ, ਬਹੁਤ ਲਾਈਟ weight fabric ਹੈ ਤੇ ਬਹੁਤ ਹੀ ਜ਼ਿਆਦਾ ਸੋਹਣੀਆਂ ਲੱਗ ਰਹੀਆਂ ਨੇ। ਨੈਕਸਟ ਆ ਗਿਆ ਜੀ, ਨੈਕਸਟ ਕਲਰ ਵੀ ਬਹੁਤ ਪਿਆਰਾ। ਨੈਕਸਟ ਕਲਰ ਦੇਖੋ, ਨਿਓਨ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ ਲੱਗ ਰਿਹਾ। ਲਓ ਜੀ, ਤੁਹਾਨੂੰ ਇਹਨਾਂ ਚੋਂ ਕੋਈ ਵੀ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਦੇਖੋ, ਬਹੁਤ ਪਿਆਰੀ ਹੈ, ਬਿਲਕੁਲ ਵੀ ਕੋਈ ਵੀ ਤੁਹਾਨੂੰ ਐ ਨਹੀਂ ਹੈਗਾ ਕਿ ਕੋਈ ਥ੍ਰੈਡ ਉੱਪਰ ਉੱਠਿਆ ਹੋਇਆ, ਨਹੀਂ ਜੀ, ਬਿਲਕੁਲ ਐ ਨੀਟ ਐਂਡ ਕਲੀਨ ਕੰਮ ਹੈ ਜੀ, ਚੈੱਕ ਕਰ ਸਕਦੇ ਹੋ। ਬਹੁਤ ਪਿਆਰੇ ਬਣਨਗੇ ਜੀ ਇਹ ਕੁੜਤੀਆਂ, ਬਹੁਤ ਜ਼ਿਆਦਾ ਸੋਹਣੀਆਂ ਬਣਨਗੀਆਂ।
ਲਓ ਜੀ, ਤੁਸੀਂ ਟਰਾਊਜ਼ਰ ਨਾਲ ਬਾਈ ਕਰਨਾ ਹੈ, ਤੁਸੀਂ ਇਕੱਲੀ ਕੁੜਤੀ ਬਾਈ ਕਰਨੀ ਹੈ, ਤੁਹਾਡੀ ਚੋਇਸ ਹੈ ਜੀ। ਤੇ ਸਕਰੀਨ ਦੇ ਉੱਪਰ ਹੀ ਤੁਹਾਨੂੰ ਇਹਨਾਂ ਦੇ ਪ੍ਰਾਈਸ ਸ਼ੋ ਹੋ ਰਹੇ ਨੇ। ਅਗਰ ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਅਸੀਂ ਤੁਹਾਨੂੰ ਸਟਿਚਿੰਗ ਕਰਕੇ ਵੀ ਦੇਵਾਂਗੇ, ਪਰ ਸਟਿਚਿੰਗ ਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ ਕਿਉਂਕਿ ਸਾਡੇ ਜਿਹੜੀ ਸਟਿਚਿੰਗ ਹੈ ਕਾਫੀ ਬਿਜ਼ੀ ਚੱਲ ਰਹੇ ਨੇ ਸਾਡੇ ਕਾਰੀਗਰ, ਸਾਡੇ ਮਾਸਟਰ, ਤੇ ਥੋੜ੍ਹਾ ਜਿਹਾ ਟਾਈਮ ਲੱਗਦਾ। ਅਗਰ ਤੁਸੀਂ ਖੁਦ ਸਟਿਚ ਕਰਵਾਉਣਾ, ਤੁਸੀਂ ਖੁਦ ਕਰਵਾ ਸਕਦੇ ਹੋ, ਬਿਨਾਂ ਸਟਿਚਿੰਗ ਤੋਂ ਵੀ ਮੇਰੇ ਕੋਲ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਨੈਕਸਟ ਆ ਗਿਆ ਜੀ ਲਵੈਂਡਰ ਸ਼ੇਡ, ਬਿਲਕੁਲ ਲਾਈਟ ਜਿਹਾ, ਬਹੁਤ ਪਿਆਰਾ ਜੀ ਇਹ ਵੀ। ਚੈੱਕ ਕਰੋ, ਬਹੁਤ ਸੋਹਣਾ ਜੀ, ਬਹੁਤ ਪਿਆਰਾ ਕਲਰ। ਸਾਰੇ ਕਲਰ ਹੀ ਬਹੁਤ ਜ਼ਿਆਦਾ ਪਿਆਰੇ ਤੇ ਡਿਫਰੈਂਟ ਨੇ ਤੇ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇ। ਲਾਈਟ weight fabric ਰਹੇਗਾ ਜੀ। ਇਹਨੂੰ ਤੁਸੀਂ ਲੂਜ਼ ਫਿਟਿੰਗ 'ਚ ਬਣਵਾਓਗੇ, ਬਹੁਤ ਪਿਆਰੀ ਬਣੇਗੀ। ਤੁਹਾਨੂੰ ਪਤਾ ਕੁੜਤੀ ਜਿਹੜੀ ਲੂਜ਼ ਫਿਟਿੰਗ 'ਚ ਬਣਦੀ ਬਹੁਤ ਪਿਆਰੀ ਲੱਗਦੀ ਹੈ। ਜੀਨਸ ਨਾਲ ਵੇਅਰ ਕਰੋਗੇ ਬਹੁਤ ਪਿਆਰੀ ਲੱਗੇਗੀ, ਟਰਾਊਜ਼ਰ ਨਾਲ ਵੇਅਰ ਕਰੋਗੇ ਤਾਂ ਵੀ ਬਹੁਤ ਪਿਆਰੀ ਲੱਗੇਗੀ। ਸਿਰਫ ਇਹਦੇ ਘੇਰੇ ਤੇ ਇੱਥੇ ਫਰੰਟ ਤੇ ਵਰਕ ਹੈ ਜੀ, ਬਾਜੂ ਤੇ ਕਿਤੇ ਨਹੀਂ ਹੈਗਾ, ਸਿਰਫ ਫਰੰਟ ਤੇ ਵਰਕ ਹੈ। ਨੈਕ ਬਣਿਆ ਹੋਇਆ ਤੇ ਵਿੱਚ ਪੂਰੀ ਅੰਬੀ ਦਿੱਤੀ ਹੋਈ ਹੈ ਸ਼ਰਟ ਦੇ ਅੱਗੇ। ਚੈੱਕ ਕਰੋ, ਬਹੁਤ ਹੀ ਪਿਆਰਾ ਲੱਗ ਰਿਹਾ। ਇਹ ਰਹੇਗਾ ਜੀ ਨਾਲ ਟਰਾਊਜ਼ਰ। ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।